Mohali Police ਨੇ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਇੱਕ Call Center ਦਾ ਪਰਦਾਫਾਸ਼ ਕੀਤਾ ਹੈ, ਜਿਸ ਦੌਰਾਨ 6 ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਕਪਤਾਨ ਪੁਲਿਸ ਦੀਪਿਕਾ ਸਿੰਘ ਅਨੁਸਾਰ ਇਹ ਗੈਰ ਕਾਨੂੰਨੀ Call Center Industrial Area Phase 8B Mohali ਵਿੱਚ ਰੋਹਿਤ ਮਹਿਰਾ ਨਾਂ ਦੇ ਵਿਅਕਤੀ ਵੱਲੋਂ ਚਲਾਇਆ ਜਾ ਰਿਹਾ ਸੀ। ਇਹ ਸੈਂਟਰ ਲਗਭਗ 8 ਤੋਂ 10 ਦਿਨ ਪਹਿਲਾਂ ਹੀ ਸ਼ੁਰੂ ਕੀਤਾ ਗਿਆ ਸੀ, ਪਰ ਇੰਨੇ ਥੋੜੇ ਸਮੇਂ ਵਿੱਚ ਹੀ ਇਹ ਗਿਰੋਹ ਕਰੀਬ 20,000 ਡਾਲਰ ਦੀ ਠੱਗੀ ਕਰ ਚੁੱਕਾ ਸੀ।
ਅੱਜ ਤੁਹਾਨੂੰ ਸਾਰਿਆਂ ਨੂੰ ਇਹ ਇਨਫੋਰਮ ਕਰਨ ਵਾਸਤੇ ਬੁਲਾਇਆ ਗਿਆ ਹੈ ਕਿ 9 ਤਰੀਕ ਨੂੰ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜਾ ਹੈਗਾ ਹੈ, ਇੱਕ ਗੈਰ ਕਾਨੂੰਨੀ Call Center ਜਿਹੜਾ ਹੈਗਾ ਉਹਦਾ ਪਰਦਾਫਾਸ਼ ਕੀਤਾ ਗਿਆ। ਇਹ ਜਿਹੜਾ ਗੈਰ ਕਾਨੂੰਨੀ Call Center ਹੈਗਾ ਹੈ, ਇਹ 8 ਫੇਜ਼ 8B industrial area ਵਿੱਚ ਮੋਹਾਲੀ ਵਿੱਚ ਚੱਲ ਰਿਹਾ ਸੀਗਾ ਤੇ ਇਹਦੇ ਤੇ ਰੇਡ ਕੀਤੀ ਗਈ, ਜਿਹਦੇ ਵਿੱਚ 6 ਲੋਕ ਗ੍ਰਿਫਤਾਰ ਕੀਤੇ ਗਏ, 6 ਮੋਬਾਈਲ ਫੋਨ ਮਿਲੇ ਤੇ ਤਿੰਨ ਜਿਹੜੇ ਹੈਗੇ ਨੇ, 6 ਲੈਪਟਾਪ ਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਇਹਦੇ ਵਿੱਚ ਰਿਕਵਰ ਕੀਤੇ ਗਏ। ਇਹ ਜਿਹੜਾ Call Center ਹੈ ਪਿਛਲੇ 8 ਤੋਂ 10 ਦਿਨ ਤੋਂ ਆਪਰੇਟਿਵ ਸੀਗਾ ਤੇ ਇਹਦੇ ਵਿੱਚ ਹੁਣ ਤੱਕ ਇਹਨਾਂ ਨੇ ਕਰੀਬ 20,000 ਡਾਲਰ ਦੀ ਠੱਗੀ ਇਹ ਲੋਕਾਂ ਨਾਲ ਮਾਰ ਚੁੱਕੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਕਿ ਇਹ ਗੂਗਲ ਐਪ ਜਾਂ ਗੂਗਲ ਪੌਪ-ਅਪਸ ਦੇ ਥਰੂ ਜਿਹੜਾ ਹੈਗਾ ਲੋਕਾਂ ਨੂੰ ਮੈਸੇਜ ਕਰਦੇ ਸੀਗੇ ਕਿ ਤੁਹਾਡੇ ਲੈਪਟਾਪ ਜਾਂ ਕੰਪਿਊਟਰ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਕੋਈ ਟੈਕਨੀਕਲ ਫਾਲਟ ਆ ਗਈ ਹੈ ਤੇ ਤੁਸੀਂ ਜਿਹੜਾ ਹੈਗਾ ਇਹਨੂੰ ਠੀਕ ਕਰਾਓ। ਫਿਰ ਇਹ ਨੰਬਰ ਉੱਥੇ ਦਿੰਦੇ ਸੀਗੇ, ਲੋਕੀ ਉਹ ਨੰਬਰਾਂ ਤੇ ਕਾਲ ਕਰਦੇ ਸੀਗੇ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਆਪਣੇ ਐਪਲ ਜਾਂ ਵਾਲਮਾਰਟ ਦੇ ਰਾਹੀਂ ਤੁਸੀਂ ਗਿਫਟ ਕਾਰਡ ਖਰੀਦੋ ਤੇ ਉੱਥੋਂ ਜਿਹੜਾ ਇਹਨਾਂ ਦਾ OTP ਲੈ ਕੇ ਜਾਂ ਕੋਡ ਲੈ ਕੇ ਜਿਹੜਾ ਹੈਗਾ ਇਹਨਾਂ ਨਾਲ ਠੱਗੀ ਮਾਰਦੇ ਸੀਗੇ। ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਐਲੈਕਸ, ਇਹ ਹੁਣ ਤੱਕ ਗ੍ਰਿਫਤਾਰ ਕਰਨਾ ਬਾਕੀ ਹੈ। ਬਾਕੀ ਇੱਥੇ ਜਿਹੜਾ ਚਲਾ ਰਿਹਾ ਸੀਗਾ ਰੋਹਿਤ ਮਹਿਰਾ, ਉਹ ਵੀ ਗ੍ਰਿਫਤਾਰ ਹੋ ਚੁੱਕਿਆ, ਜਿਹੜੇ 6 ਬੰਦੇ ਗ੍ਰਿਫਤਾਰ ਹੋਏ ਆ ਉਹਨਾਂ 'ਚ।
ਮੈਮ, ਇਹ ਹੁਣ 10 ਦਿਨ ਪਹਿਲਾਂ ਹੀ ਸ਼ੁਰੂ ਕਰਕੇ ਇੰਨੀ ਜਲਦੀ ਇੰਨੀ ਠੱਗੀ ਮਾਰ ਗਏ ਜੀ?
ਹਾਂਜੀ, ਇਹ ਕਾਫੀ ਇਹਨਾਂ ਦਾ ਐਕਟਿਵ ਸੀਗਾ ਸਿਸਟਮ ਤੇ ਲੋਕ ਵੀ ਜਿਹੜੇ ਹੈਗੇ ਉਹਨਾਂ ਨੂੰ ਜਦੋਂ ਇਹ ਆਂਦਾ ਸੀਗਾ ਮੈਸੇਜ ਕਿ ਇਹਨਾਂ ਦੇ ਕੰਪਿਊਟਰ ਜਾਂ ਲੈਪਟਾਪਸ ਵਿੱਚ ਕੋਈ ਟੈਕਨੀਕਲ ਫਾਲਟ ਆ ਗਿਆ ਹੈ ਜਾਂ ਕੋਈ ਵਾਇਰਸ ਆ ਗਿਆ ਤੇ ਐਂਟੀਵਾਇਰਸ ਜਾਂ ਜਿਹੜਾ ਸਿਸਟਮ ਸੌਫਟਵੇਅਰ ਅਪਡੇਟ ਕਰਨ ਵਾਸਤੇ ਜਿੰਨੇ, because ਇੱਥੇ IT ਤੇ ਕਾਫੀ ਲੋਕ ਹੈਗੇ ਨੇ, ਇਹ ਮੋਸਟਲੀ ਜਿਹੜੇ ਵਿਦੇਸ਼ਾਂ ਵਿੱਚ ਵੀ ਫੋਨ ਕਰਕੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ।
ਮੈਮ, ਇਹ ਪ੍ਰੋਫਾਈਲ ਕੀ ਹੈ ਇਹਨਾਂ ਦਾ? ਜਿੱਦਾਂ ਤੁਸੀਂ ਕਿਹਾ ਕਿ IT company ਦੇ ਜਾਂ ਫਿਰ ਇਸ ਤਰ੍ਹਾਂ ਗੂਗਲ ਦੇ ਥਰੂ ਇਹ ਮੈਸੇਜ ਕਰਦੇ ਸੀ, ਪ੍ਰੋਫਾਈਲ ਕੀ ਹੈ ਇਹਦਾ? ਕੋਈ ਕ੍ਰਿਮੀਨਲ ਬੈਕਗ੍ਰਾਉਂਡ ਪਹਿਲਾਂ ਵੀ?
ਇਹ ਅਜੇ ਇਹਦੀ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅੱਗੇ ਅੱਗੇ ਜਿੱਦਾਂ ਇਹਦਾ ਪਤਾ ਚੱਲੇਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹ ਜ਼ਿਆਦਾ ਇਹਨਾਂ ਨੇ ਆਪਣੇ ਸ਼ਿਕਾਰ
ਮਤਲਬ ਆਲ ਓਵਰ ਸੀਗੇ ਜਾਂ ਪੰਜਾਬ ਨੂੰ ਹੀ ਟਾਰਗੇਟ ਕਰਦੇ ਸੀ ਜਾਂ ਫਿਰ
ਵਿਦੇਸ਼ਾਂ ਦੇ ਵਿੱਚ?
ਨਹੀਂ ਨਹੀਂ, ਵਿਦੇਸ਼ਾਂ ਵਿੱਚ ਇਹ ਕਰ ਰਹੇ ਸੀਗੇ।
ਮੈਮ, ਡਾਲਰ ਦੇ ਵਿੱਚ ਫਿਗਰ ਕੀਤੀ?
ਜੀ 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 ਜੀ।
ਮੈਮ, ਇਸ ਤੋਂ ਪਹਿਲਾਂ ਵੀ ਦੋ ਤਿੰਨ Call Center ਦਾ ਪਰਦਾਫਾਸ਼ ਕੀਤਾ ਗਿਆ ਸੀ, ਉਹਦੇ ਨਾਲ ਕੋਈ ਲਿੰਕ ਹੈ ਜਾਂ ਇਹ ਅਲੱਗ ਤੋਂ ਹੀ ਆਪਣਾ ਚਲਾ ਰਹੇ ਨੇ?
ਇਹ ਹੁਣ ਜਦੋਂ ਇਨਵੈਸਟੀਗੇਸ਼ਨ ਚੱਲੇਗੀ, ਇਹਦੇ ਵਿੱਚ ਹੁਣ ਬੈਂਕਸ ਦੇ ਰਾਹੀਂ ਵੀ ਜਿਹੜੇ ਲੋਕ ਪੀੜਿਤ ਹੈਗੇ ਨੇ ਉਹਨਾਂ ਦਾ ਵੀ ਪਤਾ ਕਰ ਰਹੇ ਹਾਂ ਕਿ ਲੋਕ ਕਿਹੜੇ ਹੈਗੇ ਨੇ। ਡਿਊਰਿੰਗ ਇਨਵੈਸਟੀਗੇਸ਼ਨ ਹੀ ਆਪਸ ਵਿੱਚ ਇਹਨਾਂ ਦਾ ਕੋਈ ਲਿੰਕ ਸੀਗਾ ਜਾਂ ਨਹੀਂ ਸੀਗਾ, ਇਹ ਉਸ ਟਾਈਮ ਹੀ ਸਾਨੂੰ ਕਲੀਅਰ ਹੋਏਗਾ। ਜਦੋਂ ਕਲੀਅਰ ਹੋਏਗਾ, we will share further information.
ਇਹ ਬੰਦੇ IT ਨਾਲ ਰਿਲੇਟਡ ਨੇ ਜਿਹੜੇ ਫੜੇ ਨੇ ਤੁਸੀਂ, ਜਿਹਦੇ ਵਿੱਚ ਤੁਸੀਂ ਮੇਨ ਦੋਸ਼ੀ ਐਲੈਕਸ ਦੀ ਵੀ ਗੱਲ ਕੀਤੀ ਤੇ ਬਾਕੀ ਬੰਦੇ ਨੇ, ਤੇ ਇਹ ਕਿੰਨੇ ਕੁ ਪੜ੍ਹੇ ਲਿਖੇ ਨੇ ਜੀ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਇਹ ਬੈਕਗ੍ਰਾਉਂਡ What is their background?
Normal ਇੰਜ ਕੋਈ IT the degree ਵਾਲੇ ਬੰਦੇ ਨਹੀਂ ਹੈ। ਜਸਟ ਇਹਨਾਂ ਨੇ ਜੋ ਇਹਨਾਂ ਦਾ ਕੰਮ ਹੁੰਦਾ ਸੀਗਾ ਬੇਸਿਕਲੀ, ਉਹ ਇੱਕ ਸਕ੍ਰਿਪਟ ਹੁੰਦੀ ਸੀ ਕਿ ਤੁਸੀਂ ਉਂਝ ਹੀ ਮੈਨੂਪਲੇਟ ਕਰਨਾ ਬੰਦੇ ਨਾਲ ਗੱਲ ਕਰਕੇ। ਸੋ ਉਸ ਸਕ੍ਰਿਪਟ ਨੂੰ ਪੜ੍ਹਨ ਦਾ, ਬੋਲਣ ਦਾ ਤੇ ਬਾਕੀ ਇਹਨਾਂ ਨੂੰ ਮਾੜੀ ਜਿਹੀ ਇੱਕ ਦੋ ਦਿਨ ਦੀ ਟ੍ਰੇਨਿੰਗ ਦੇ ਦਿੰਦੇ ਨੇ ਕਿ ਤੁਸੀਂ ਐਕਸੈਂਟ ਪਿਓਰ ਇੰਗਲਿਸ਼ ਫਾਰਮ 'ਚ ਜਾਂ ਬ੍ਰਿਟਿਸ਼ ਇੰਗਲਿਸ਼ ਕਿਵੇਂ ਬੋਲਣੀ ਹੈ ਜਾਂ ਅਮਰੀਕਨ ਇੰਗਲਿਸ਼ ਕਿਵੇਂ ਬੋਲਣੀ ਹੈ, ਤਾਂ ਉਹ ਕੁਝ ਵਰਡਸ ਨੇ ਜੋ ਤੁਸੀਂ ਉਵੇਂ ਬੋਲ ਕੇ ਉਹਨਾਂ ਨਾਲ ਗੱਲ ਜਿਵੇਂ ਕਰਦੇ ਆ।
ਜਿੱਦਾਂ ਆਪਣੇ ਇੱਥੇ ਕਾਲ ਸੈਂਟਰਸ ਕਾਫੀ ਚੱਲਦੇ ਨੇ, ਉਹਦੇ ਵਿੱਚ ਟ੍ਰੇਨਿੰਗ ਹੁੰਦੀ ਹੈ।
ਇਹਨਾਂ ਨੂੰ ਟ੍ਰੇਨਿੰਗ ਕੌਣ ਦਿੰਦਾ ਸੀ ਮੈਮ, ਜਿੱਦਾਂ ਤੁਸੀਂ ਕਿਹਾ ਕਿ ਟ੍ਰੇਨਿੰਗ ਕੌਣ ਦਿੰਦਾ ਸੀ, ਕੋਈ ਬਾਹਰ ਤੋਂ ਟ੍ਰੇਨਿੰਗ ਕਰਦੇ ਸੀ ਜਾਂ ਵੀ ਜਿਹੜਾ ਗ੍ਰਿਫਤਾਰ ਕਰਨਾ ਹਜੇ ਬਾਕੀ ਹੈ ਉਹ ਦਿੰਦਾ?
ਇਹ during investigation we'll come to know further training ਕੌਣ ਦਿੰਦਾ ਸੀ, ਬਟ ਇੱਥੇ ਜਿੱਦਾਂ ਕਾਫੀ ਕਾਲ ਸੈਂਟਰਸ ਚੱਲਦੇ ਨੇ ਜਿਹੜੇ ਲੀਗਲ ਵੀ ਹੁੰਦੇ ਨੇ, ਉੱਥੇ ਵੀ ਇਹ ਟ੍ਰੇਨਿੰਗ ਆਮ ਲੋਕਾਂ ਨੂੰ ਜਿਹੜੀ ਦਿੱਤੀ ਜਾਂਦੀ ਹੈ ਕਿ ਤੁਸੀਂ ਜਿਹੜੇ ਫੋਰਨਰਸ ਦੇ ਨਾਲ ਤੁਸੀਂ ਜਦੋਂ ਗੱਲ ਕਰਨੀ ਹੁੰਦੀ ਹੈ ਤੇ ਤੁਸੀਂ ਕਿਸ ਤਰੀਕੇ ਦਾ ਆਪਣਾ ਡਾਇਲੈਕਟ ਰੱਖਣਾ ਹੈ, ਤੁਹਾਡਾ ਲਹਿਜ਼ਾ ਕਿੱਦਾਂ ਦਾ ਹੋਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਕੋਈ ਸਰਟਨ ਵਰਡਸ ਬੋਲਣੇ ਹੈ। ਉਸ ਤਰੀਕੇ ਨਾਲ ਜਿੱਦਾਂ ਜਨਰਲ ਕਾਲ ਸੈਂਟਰ ਦੀ ਟ੍ਰੇਨਿੰਗ ਹੁੰਦੀ ਹੈ, ਉੱਦਾਂ ਇਹਨਾਂ ਦੀ ਟ੍ਰੇਨਿੰਗ ਸੀਗੀ।
ਮੈਮ, ਇਹ ਜਿਹੜੇ ਛੇ ਪਕੜੇ ਗਏ ਨੇ, ਇਹਨਾਂ ਦੀ ਬੈਕਗ੍ਰਾਉਂਡ ਹਿਸਟਰੀ ਹੈ ਨਹੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਹੋਣਾ?
ਹੁਣ ਤੱਕ ਤਾਂ ਕੁਝ ਸਾਹਮਣੇ ਨਹੀਂ ਆਇਆ, ਬਟ ਡਿਊਰਿੰਗ ਇਨਵੈਸਟੀਗੇਸ਼ਨ ਜੇ ਕੁਝ ਫਰਦਰ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਕੁਝ ਸਾਹਮਣੇ ਆਉਂਦਾ, that we'll share with you.
Ma'am, ਇਹ ਪੈਸੇ ਕਿੱਥੇ ਟ੍ਰਾਂਸਫਰ ਹੁੰਦੇ ਨੇ ਜੀ? ਬੈਂਕ ਦੇ ਵਿੱਚ ਕਿਸੇ ਦੇ ਵਿੱਚ ਹੋ ਰਹੇ ਸੀਗੇ ਜਾਂ ਅਬਰੋਡ ਦੀ ਕੋਈ ਬੈਂਕ ਆ ਉੱਥੇ ਟ੍ਰਾਂਸਫਰ ਜਾਂ ਐਪ ਦੇ ਵਿੱਚ ਹੀ ਲੈ ਲੈਂਦੇ?
ਇਹ ਸਾਰਾ ਅਸੀਂ ਜਿੰਨੇ ਵੀ ਬੈਂਕਸ ਹੈਗੇ ਆ, ਇਹ ਫਿਲਹਾਲ ਤਾਂ ਆਪਣੀ ਐਪ ਸੀਗੀ, ਉਹ ਤੋਂ ਇਹ ਜਿਹੜੇ ਐਪਲ ਐਂਡ ਵਾਲਮਾਰਟ ਦੇ ਗਿਫਟ ਕਾਰਡਸ ਹੁਣ ਜਿਸ ਤਰੀਕੇ ਨਾਲ ਖਰੀਦਾਂਦੇ ਸੀਗੇ, ਉਹ ਸਾਰਾ ਅਸੀਂ ਉੱਥੇ ਟਾਈ ਅਪ ਕਰਕੇ will take further information ਕਿ ਇਹ ਮਨੀ ਕਿੱਥੇ ਜਾ ਰਿਹਾ ਸੀਗਾ ਤੇ ਕਿੱਦਾਂ ਸੀਗਾ।
ਮੈਮ, ਇਹਦੇ ਵਿੱਚ IT act ਦੀ ਧਾਰਾ ਐਡ ਕੀਤੀ ਗਈ ਹੈ?
ਤੇ ਹੁਣ ਇਹਨਾਂ ਦੀ
IT act ਦੀ ਧਾਰਾ has been added in it.
It is not written here.
ਉਹਦੇ ਬਾਅਦ ਚੋਂ ਐਡ ਹੋਈ ਸੀ ਤੇ ਕਰਵਾ।
IT Act ਦਾ ਹਾਂ, ਉਹਦੇ ਵਾਧਾ ਜੁਰਮ ਕੀਤਾ ਗਿਆ, that will
ਵਾਧਾ ਜੁਰਮ ਕੀਤਾ। ਇਹਨਾਂ ਦੀ ਮੈਮ, ਇਸ ਤੋਂ ਪਹਿਲਾਂ 173 ਨੰਬਰ FIR ਥਾਣਾ ਫੇਜ਼ 1 ਵਿਖੇ ਦਰਜ ਕੀਤੀ ਗਈ ਸੀ। ਉਹਦੇ ਵਿੱਚ ਤਕਰੀਬਨ 11 ਬੰਦਿਆਂ ਨੂੰ ਅਰੈਸਟ ਕੀਤਾ ਗਿਆ ਸੀਗਾ। ਸੇਮ ਅੰਡਰ ਸੈਕਸ਼ਨ ਸੀ, ਸੇਮ ਹੀ ਮੈਟਰ ਸੀਗਾ। ਉਹਦੇ ਵਿੱਚ ਮੈਮ ਹੁਣ 10 ਅਕਿਊਜ਼ਡ ਨੇ ਔਨ ਬੇਲ। ਜਿਹੜਾ ਮੇਨ ਅਕਿਊਜ਼ਡ ਹੈ, ਉਹ 3 ਦਿਨਾਂ ਬਾਅਦ, 4 ਦਿਨਾਂ ਬਾਅਦ ਬੇਲ ਤੇ ਆ ਗਿਆ ਸੀਗਾ।
ਦੇਖੋ, ਇਹ ਤਾਂ ਹੁਣ ਬੇਲ ਦਾ ਤੇ everybody has a right to follow up things, but ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿੰਨਾ ਇਹ ਤਾਂ ਪੂਰੀ ਵੈਰੀਫਿਕੇਸ਼ਨ ਕਰਕੇ, ਜਿਸ ਤਰੀਕੇ ਨਾਲ ਆਪਾਂ ਵੱਧ ਤੋਂ ਵੱਧ ਸਬੂਤ ਇਕੱਠੇ ਕਰਕੇ ਹੈਗੇ ਆ, ਜਿਹੜੇ ਇਹੋ ਜਿਹੇ ਦੋਸ਼ੀ ਹੈਗੇ ਆ, ਇਹਨਾਂ ਤੇ ਆਪਾਂ ਇਹ ਕ੍ਰਾਈਮਸ ਦੇ ਉੱਤੇ ਅਸੀਂ ਠੱਲ ਪਾਈਏ, ਤਾਂ ਕਿ ਜਿੰਨੇ ਲੋਕ ਜਿਹੜੇ ਬਾਰ-ਬਾਰ ਪੀੜਿਤ ਹੋ ਰਹੇ ਕ੍ਰਾਈਮਸ ਤੋਂ।
ਮੈਮ, ਕਈ ਲਗਾਤਾਰ ਇਸ ਤਰ੍ਹਾਂ ਦੇ ਫਰਾਡਸ ਜਿਹੜੇ ਵੱਧ ਰਹੇ ਨੇ, ਸਾਈਬਰ ਠੱਗੀ, ਤੁਸੀਂ ਲਗਾਤਾਰ ਗ੍ਰਿਫਤਾਰੀਆਂ ਵੀ ਕਰ ਰਹੇ ਹੋ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਫੇਕ ਕਾਲ ਸੈਂਟਰ, ਉਹ ਖਾਸ ਤੌਰ ਤੇ ਪਿਛਲੇ ਦਿਨਾਂ ਕਰਦੇ ਹੈ ਕਿਸ ਤਰ੍ਹਾਂ ਇਹ?
ਇਹਦੇ ਵਿੱਚ ਐਕਚੁਅਲੀ ਇਹ ਤਾਂ ਹੁਣ ਸਰਕਾਰ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਬਾਰ-ਬਾਰ, ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਵੀ ਜਿਹੜੇ ਹੈਗੇ ਆ, ਅਸੀਂ ਵੀਡੀਓਜ਼ ਬਣਾ ਕੇ ਜਾਂ ਮੈਸੇਜਸ ਰਾਹੀਂ ਲੋਕਾਂ ਨੂੰ ਦੱਸਦੇ ਹਾਂ, ਅਸੀਂ ਮੀਡੀਆ ਰਾਹੀਂ ਬਾਰ-ਬਾਰ ਲੋਕਾਂ ਨੂੰ ਅਵੇਅਰ ਕਰਦੇ ਹਾਂ। ਤੇ ਲੋਕਾਂ ਨੂੰ ਵੀ ਅਵੇਅਰ ਰਹਿਣਾ ਚਾਹੀਦਾ ਹੈ। ਹੁਣ ਤਾਂ ਕਾਫੀ ਲੋਕਾਂ ਨੂੰ ਪਤਾ ਵੀ ਹੈ ਕਿ ਜਦੋਂ ਕੋਈ ਮੈਸੇਜ ਆਂਦਾ ਹੈ, ਕੋਈ ਅਨਨੋਨ ਤੁਹਾਨੂੰ ਵੀਡੀਓ ਆ ਜਾਂਦੀ ਹੈ, ਕੋਈ ਅਨਨੋਨ ਲਿੰਕ ਆ ਜਾਂਦਾ ਹੈ, ਸਭ ਨੂੰ ਇਸ ਮਾਧਿਅਮ ਰਾਹੀਂ ਰਿਕੁਐਸਟ ਕਰਾਂਗੀ ਕਿ ਲੋਕ ਵੀ ਥੋੜਾ ਕੇਅਰਫੁਲ ਰਹਿਣ, ਇੱਦਾਂ ਦਾ ਕੋਈ ਲਿੰਕ ਜਿਹੜਾ ਹੈਗਾ ਉਹਨੂੰ ਕਲਿੱਕ ਨਾ ਕਰਨ। ਜਿਹੜੇ ਆਪਣੇ ਪ੍ਰੋਪਰ ਐਪਸ ਹੁੰਦੀਆਂ, ਉਹਦੇ ਤੇ ਜਾ ਕੇ ਜੇ ਤੁਸੀਂ ਕੋਈ ਆਪਣੀ ਐਪ ਖੋਲ੍ਹਣੀ ਵੀ ਹੈ, ਸਪੋਜ਼ ਤੁਹਾਨੂੰ ਗੂਗਲ ਦਾ ਲਿੰਕ ਆ ਗਿਆ, ਕੋਈ ਆ ਗਿਆ, you go back to the original app and ਉਹ ਤੋਂ ਬਾਅਦ ਤੁਸੀਂ ਉਹਨੂੰ ਖੋਲ੍ਹ ਕੇ ਅੱਗੇ ਫੋਲੋ ਅਪ ਕਰੋ।
ਮੈਮ, ਉਸ ਨੂੰ ਵੈਰੀਫਾਈ ਕਿਸ ਤਰ੍ਹਾਂ ਕਰੀਏ ਤੁਸੀਂ, ਕਿਉਂਕਿ ਗੂਗਲ ਤੇ ਹੀ ਇਸ ਤਰ੍ਹਾਂ ਦੀ ਸਾਈਟਸ ਹੈਗੀ ਜਿਹੜੀ ਇਲੀਗਲ ਨੇ। ਤੁਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਕੋਈ ਸਟੂਡੈਂਟਸ ਕੈਂਪ ਲਾ ਰਹੇ ਹੋ, ਕੋਈ ਕੈਂਪੇਨਿੰਗ ਦੇ ਲਈ ਲਾ ਰਹੇ ਹੋ?
100% ਸਾਡੇ ਜਿਹੜੇ ਸਾਂਝ ਕੇਂਦਰ ਦੇ ਲੋਕ ਹੈਗੇ ਨੇ, ਟਾਈਮ ਟੂ ਟਾਈਮ, ਐਂਡ ਸਾਡੇ ਜਿਹੜੇ ਅਫਸਰ ਸਾਹਿਬਾਨ ਵੀ ਹੈਗੇ ਆ, whenever we go to schools and colleges and ਸਾਡੇ ਜਿਹੜੇ ਵੈਸੇ ਵੀ ਜਿਹੜੇ ਪਬਲਿਕ ਨਾਲ ਜਿਹੜੇ ਸਾਡੇ ਤਾਲਮੇਲ ਹੁੰਦਾ ਹੈ, ਕੋਈ ਮੀਟਿੰਗ ਹੁੰਦੀ ਹੈ, ਉੱਥੇ ਅਸੀਂ ਜ਼ਰੂਰ ਹੁਣ one of the main agenda ਜਿਹੜੇ ਬਾਰੇ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ, that is about cyber crime, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਆਮ ਲੋਕ ਅੱਜ ਕੱਲ੍ਹ ਪੀੜਤ ਹੋ ਜਾਂਦੇ ਨੇ, ਜਿਹੜੇ ਘਰੇ ਬੈਠੇ ਨੇ, ਕੋਈ ਜਿੱਦਾਂ ਹੋਮ ਮੇਕਰਸ ਲੇਡੀਜ਼ ਹੈਗੀਆਂ ਨੇ ਜਾਂ ਫਿਰ ਕੋਈ ਬਜ਼ੁਰਗ ਵੀ ਹੈਗੇ ਨੇ, ਉਹ ਕਿਤੇ ਨਾ ਕਿਤੇ ਕਲਿੱਕ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ਼ੂ ਕ੍ਰੀਏਟ ਹੋ ਜਾਂਦਾ ਹੈ। ਸਾਡੀ ਸਾਰਿਆਂ ਦੀ ਫੈਮਿਲੀ 'ਚ ਕੋਈ ਨਾ ਕੋਈ ਕਿਤੇ ਨਾ ਕਿਤੇ ਹੈਜ਼ ਸਫਰਡ ਥਰੂ it, ਤੇ ਇਸ ਵਾਸਤੇ ਅਸੀਂ ਲੋਕਾਂ ਨੂੰ ਜਿੰਨਾ ਜ਼ਿਆਦਾ ਅਵੇਅਰ ਕਰ ਸਕੀਏ ਉਨਾ ਕਰਦੇ ਹਾਂ। ਕੋਈ ਨਏ ਤਰੀਕੇ ਦਾ ਵੀ ਕੋਈ ਫਰਾਡ ਆਉਂਦਾ ਹੈ, ਉਹਦੇ ਬਾਰੇ ਵੀ ਅਸੀਂ ਲੋਕਾਂ ਨੂੰ ਜਿਹੜੀ ਅਵੇਅਰਨੈਸ ਜਨਰੇਟ ਕਰਦੇ ਹਾਂ। ਜਿੱਦਾਂ ਹੀ ਸਾਡੇ ਸਾਈਬਰ ਕ੍ਰਾਈਮ ਜਾਂ ਕਿਸੇ ਦੇ ਥਰੂ ਸਾਨੂੰ ਜਿੱਦਾਂ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਇਹ ਨਵੇਂ ਤਰੀਕੇ ਦਾ ਕ੍ਰਾਈਮ ਚੱਲ ਰਿਹਾ, ਉਹਦੇ ਬਾਰੇ ਵੀ ਅਸੀਂ ਇਨਫੋਰਮੇਸ਼ਨ ਲੋਕਾਂ ਨਾਲ ਸ਼ੇਅਰ ਕਰਦੇ ਹਾਂ।
ਤੇ ਪੁਲਿਸ ਰਿਮਾਂਡ ਹੋ ਗਿਆ ਜੀ ਉਹਨਾਂ ਦਾ? ਕਿੰਨੇ ਦਿਨ ਦਾ?
ਪੁਲਿਸ ਰਿਮਾਂਡ 5 ਡੇਜ਼ ਦਾ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਮਿਲਿਆ।
5 ਦਿਨ।